ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਵਿਕਰਮ ਲੰਬੀ ਇੱਕ ਵਾਰ ਤੋਂ ਫਿਰ ਸਵਾਗਤ ਕਰਦਾ ਹਾਂ Ganesh Tubewell Store ਮੰਡੀ ਡੱਬਵਾਲੀ ਤੋਂ ਕਾਕਾ ਜੀ ਸੋਲਰ ਤੋਂ ਜੀ। ਪਿੰਡ ਪਹੁੰਚੇ ਆਂਗੇ ਫਤਾਖੇਰਾ ਵਿਖੇ, ਜਿੱਥੇ ਕਿ ਆਪਣੇ ਕਿਸਾਨ ਭਰਾ ਧਰਮਿੰਦਰ ਸਿੰਘ ਜੀ ਦੇ ਤਿੰਨ ਐਚ ਪੀ ਦਾ submersible ਕਨੈਕਸ਼ਨ ਲਗਾਇਆ ਹੋਇਆ, ਜੋ ਤੁਸੀਂ ਦੇਖ ਸਕਦੇ ਹੋ ਕਿੱਡਾ ਸੋਹਣਾ ਫੁੱਲ ਪਾਣੀ ਬਣਿਆ ਚਾਰ ਇੰਚੀ ਪ੍ਰੈਸ਼ਰ ਦਾ। ਬੜੇ ਖੁਸ਼ ਨੇ ਆਪਣੇ ਕਿਸਾਨ ਭਰਾ ਧਰਮਿੰਦਰ ਜੀ। ਉਹਨਾਂ ਨੂੰ ਅੱਜ ਮਿਲਣ ਆਏ ਆਂਗੇ ਤੇ ਇੱਕ ਤੁਹਾਨੂੰ ਵੀ ਪਾਣੀ ਦੀ ਪਰਫਾਰਮੈਂਸ ਦਿਖਾਉਣ ਆਏ ਆਂਗੇ, ਜਿਸ ਤਰ੍ਹਾਂ ਹਰ ਵਾਰ ਤਰ੍ਹਾਂ ਤੁਹਾਨੂੰ ਦਿਖਾਉਣੇ ਰਹਿੰਦੇ ਆਂਗੇ। ਵਾਟਰ ਲੈਵਲ ਹੈਗਾ ਜੀ ਇੱਥੇ ਪੰਦਰਾਂ ਤੋਂ ਅਠਾਰਾਂ ਫੁੱਟ ਤੇ, ਤੇ ਤੁਸੀਂ ਪਾਣੀ ਦੇਖ ਸਕਦੇ ਹੋ ਕਿੱਡਾ ਸੋਹਣਾ ਬਣਿਆ ਹੈਗਾ। ਬਹੁਤ ਵਧੀਆ ਪਾਣੀ ਹੈ, ਪੀਣ 'ਚ ਵੀ ਚੰਗਾ ਪਾਣੀ ਹੈ, ਕਿਸਾਨ ਭਰਾ ਖੁਸ਼ ਨੇ। ਤਾਂ ਬਾਕੀ ਬਾਈ ਜੀ ਹੋਰਾਂ ਨਾਲ, ਧਰਮਿੰਦਰ ਜੀ ਹੋਰਾਂ ਨਾਲ ਮਿਲ ਕੇ ਉਹਨਾਂ ਤੋਂ ਜਾਣਕਾਰੀ ਲੈਂਦੇ ਆ, ਦੱਸਣਗੇ ਆਪਣੇ ਬਾਰੇ, ਵਾਟਰ ਲੈਵਲ ਬਾਰੇ ਤੇ ਦੁਕਾਨ ਬਾਰੇ ਆਪਣੇ, ਕਿੱਥੋਂ ਲਵਾਇਆ ਤੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਕੰਮ ਕੀਤਾ ਆ। ਆਓ ਜੀ ਤੁਹਾਨੂੰ ਮਿਲਾਗੇ ਕਿਸਾਨ ਭਰਾ ਨਾਲ ਆਪਣੇ ਬਾਈ ਜੀ ਹੋਰਾਂ ਨਾਲ। ਤਾਂ ਬਾਈ ਜੀ ਸਤਿ ਸ੍ਰੀ ਅਕਾਲ ਜੀ, ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਕਾਕਾ ਜੀ ਸੋਲਰ ਕੰਨੂ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤਾਂ ਤੁਸੀਂ ਦਿਓਗੇ ਜਾਣਕਾਰੀ ਆਪਣੀ ਸਾਰੀ ਡਿਟੇਲ ਵੀ ਕਿਵੇਂ ਤੁਹਾਡਾ ਵਾਟਰ ਲੈਵਲ ਕਿੰਨਾ ਹੈ ਤੇ ਆਪਦਾ ਨਾਮ ਪਤਾ ਜੀ, ਦੁਕਾਨ ਬਾਰੇ ਜੀ।
ਹਾਂਜੀ ਬਾਈ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਧਰਮਿੰਦਰ ਸਿੰਘ, ਪਿੰਡ ਫਤਾਖੇਰਾ ਜੀ। ਤੇ ਅਸੀਂ ਕਾਕਾ ਜੀ ਟੈਣੀ ਬਾਈ ਤੋਂ ਸੋਲਰ ਲਿਆ ਸੀ, Ganesh Tubewell Store ਮੰਡੀ ਡੱਬਵਾਲੀ। ਤਿੰਨ ਐਚ ਪੀ ਦਾ ਸੋਲਰ ਲਿਆ ਜੀ ਆਪਾਂ, ਤੇ ਬਾਈ ਚਾਰ ਇੰਚੀ ਪਾਈਪ ਆ ਤੇ ਪਾਣੀ ਬਹੁਤ ਸੋਹਣਾ।
ਜੀ।
ਬਾਈ ਨੇ ਵਾਅਦਾ ਕੀਤਾ ਸੀ ਸਾਡਾ ਮੈਂ ਦਿਲ ਜਿੱਤੂਗਾ, ਤੇ ਵਾਕਈ ਦਿਲ ਜਿੱਤਿਆ ਬਾਈ ਨੇ ਜੀ।
ਜਿੱਤੇ ਜੀ ਜੀ।
ਹਾਂ, ਵਾਕਈ ਜਿੱਤਿਆ ਦਿਲ। ਤੇ ਹੈਵੀ ਸਟਰਕਚਰ, ਪੂਰਾ ਸਟਰਕਚਰ ਦਾ ਉਹਨੇ ਵਾਅਦਾ ਕੀਤਾ ਸੀ ਪੱਚੀ ਸਾਲ ਚੱਲੂਗਾ, ਜੰਗ ਨਹੀਂ ਲੱਗੂਗੀ।
ਜੰਗ ਨਾ ਪਊਗੀ ਕਦੇ ਵੀ ਜੀ।
ਹਾਂ, ਜੰਗ ਨਹੀਂ ਪੈਂਦੀ ਵਾਕਈ, ਵਾਕਈ ਮਤਲਬ ਹੈਗੀ ਆ ਗੱਲਬਾਤ। ਹਾਂ,
ਇਹ ਜੇ ਹੌਟ ਡਿਪ ਸਮਾਨ ਹੈ ਜੀ, ਇਹਨੂੰ ਕਦੇ ਵੀ ਜੰਗਾਲ ਨਾ ਪਊ ਜੀ, ਜੋ ਕਿ ਅਸਲ ਇੱਕ ਲੰਮਾ ਸਮਾਂ ਚੱਲਣ ਵਾਲਾ ਆਪਣੇ ਖੇਤ ਵਿੱਚ।
ਠੀਕ ਹੈ। ਹਾਂ, ਨਹੀਂ ਵਾਕਈ ਲੰਮਾ ਸਮਾਂ ਚੱਲੂ ਬਾਈ, ਹੈਵੀ ਆ ਪੂਰਾ ਸਟਰਕਚਰ ਜੀ। ਤੇ ਬਾਕੀ ਨੇ ਪਾਣੀ ਦਾ ਵਾਅਦਾ ਕੀਤਾ ਸੀ ਨਾ ਚਾਰ ਇੰਚੀ ਬਣਾ ਕੇ ਦਊਂਗਾ ਤਿੰਨ ਐਚ ਪੀ ਦੇ ਵਿੱਚ।
ਤਾਂ ਹੋਰ ਵੀ ਅੱਛਾ ਤਿੰਨ ਐਚ ਪੀ ਦੇ ਵਿੱਚ।
ਤਿੰਨ ਐਚ ਪੀ ਦੇ ਵਿੱਚ ਚਾਰ ਇੰਚੀ ਪਾਣੀ ਤੁਹਾਡੇ ਸਾਹਮਣੇ ਹੁਣ ਚੱਲੀ ਜਾਂਦਾ ਕਨੈਕਸ਼ਨ।
ਹਾਂਜੀ।
ਇਸ ਟਾਈਮ ਗਿਆਰਾਂ ਕੁ ਵਜੇ ਦਾ ਟਾਈਮ ਆ ਤੇ ਬਹੁਤ ਸੋਹਣਾ ਰਿਜ਼ਲਟ ਮਿਲਿਆ ਬਈ ਸਾਨੂੰ।
ਤੇ ਤੁਸੀਂ ਸਵੇਰ ਵੇਖਿਆ ਹੀ ਕਿੰਨੇ ਵਜੇ ਚੱਲ ਪੈਂਦੀ ਹੈ ਜੀ?
ਸਵੇਰ ਬਹੁਤ ਸਾਰਿਆਂ ਨਾਲੋਂ ਪਹਿਲਾਂ ਚੱਲਦੀ ਹੈ ਬਾਈ ਤੇ ਲੇਟ ਬੰਦ ਹੁੰਦੀ ਹੈ ਜੀ। ਇਹ ਵੀ ਗੱਲ ਹੈਗਾ, ਇਹ ਗੱਲ ਨੋਟ ਕੀਤੀ ਅਸੀਂ ਬਾਈ, ਅਸੀਂ ਕੱਲ ਆ ਗਏ।
ਇਹ ਤੁਸੀਂ ਨੋਟ ਕੀਤੀ ਹੋਈ ਹੈ ਜੀ। ਤੇ ਬਾਕੀ ਹੋਰ ਜਿਸ ਤਰ੍ਹਾਂ ਪਿੰਡ 'ਚ ਲੱਗੇ ਆ ਤੁਹਾਡੇ ਕਨੈਕਸ਼ਨ ਇਹ, ਤਾਂ ਤੁਸੀਂ ਉਹਨਾਂ ਨਿਗਾਹ ਮਾਰੀ ਹੋਣੀ ਹੈ ਜੀ, ਉਹ ਸਾਲ ਬਾਅਦ ਵੱਧ ਤੋਂ ਵੱਧ ਡੇਢ ਦੋ ਸਾਲਾਂ ਦੇ ਵਿੱਚ ਵਿੱਚ ਉਹ ਸਾਰੇ ਸੈੱਟ ਤੇ ਕੀ ਹੈ ਲਾਲੀ ਆ ਜਾਂਦੀ ਹੈ, ਜੰਗਾਲ ਪੈਣੀ ਸਟਾਰਟ ਹੋ ਜਾਂਦੀ ਹੈਗੀ।
ਹਾਂਜੀ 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 ਬਾਈ। ਤੇ ਨਹੀਂ, ਹਾਂ ਮਾਰੀ ਬਈ, ਕਈਆਂ ਦੇ ਹੈਗੇ ਜਿਹੜੇ ਹੁਣ ਮੰਨ ਕੇ ਚਲੋ ਵੀ ਸਸਤੇ ਆ, ਵੀ ਅਗਲਾ ਆਖਦਾ ਵੀ ਅੱਗੇ ਸਸਤਾ ਰਵੇ ਵਾਰ-ਵਾਰ ਤੇ ਮਹਿੰਗਾ ਰਵੇ ਇੱਕ ਵਾਰ, ਉਸ ਚੀਜ਼ ਦਾ ਅੰਤਰ ਜ਼ਰੂਰ ਹੈਗਾ ਹੈ।
ਇਹ ਤੁਸੀਂ ਨਿਗਾਹ ਮਾਰੀ ਹੋਣੀ ਕਦੇ ਜੀ? ਇੱਕ ਵਾਰ। ਹਾਂਜੀ ਹਾਂਜੀ, ਅੰਤਰ ਹੈ ਜੀ। ਜੀ
ਤੇ ਬਾਕੀ ਰਿਜ਼ਲਟ ਆਪਾਂ ਨੂੰ ਮਿਲਿਆ ਬਾਈ ਯਾਰ, ਦਿਲ ਜਿੱਤਿਆ ਬਾਈ ਨੇ। ਆਖਿਆ ਤੇ ਵਾਅਦਾ ਕਰਿਆ ਸੀ ਬਾਈ ਦਿਲ ਜਿੱਤੂਗਾ, ਜੇ ਨਾ ਦਿਲ ਜਿੱਤਿਆ ਤੁਹਾਡੇ ਖੇਤ ਚੋਂ ਦਾ ਸਮਾਨ ਪੱਟ ਕੇ ਤੁਹਾਨੂੰ ਰੁਪਈਏ ਖੇਤ ਦੇ ਵਿੱਚ ਗਿਣਾ ਕੇ ਜਾਊਂਗਾ ਕਹਿੰਦਾ ਹੈ।
ਜੀ। ਇਹੀ ਇੱਕ ਸਾਡੇ ਕੰਪਨੀ ਦੀ ਕਾਕਾ ਜੀ ਬਾਊ ਜੀ ਟੈਣੀ ਜੀ ਬਾਊ ਰਹਿੰਦਾ ਜੋ ਵਾਅਦਾ, ਇਹ ਇਸ ਗੱਲ ਤੋਂ ਖਰੇ ਉਤਰਦੇ ਨੇ ਜੀ।
ਹਾਂ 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 ਹਾਂ
ਤਾਂ ਜਿਸ ਤਰ੍ਹਾਂ ਤੁਸੀਂ ਹੋਰ ਵੀ ਮੋਟਰਾਂ ਵੇਖਦੇ ਰਹਿੰਦੇ ਹੋ ਕਿਸਾਨ ਭਰਾ, ਤੁਹਾਨੂੰ ਵੀ ਸਿਖਾਉਣੇ ਰਹਿੰਦੇ ਹੈਗੇ, ਤਾਂ ਇਸ ਤਰ੍ਹਾਂ ਕਿਸਾਨ ਭਰਾ ਉਹਦੇ ਜ਼ਬਾਨੀ ਦੱਸਦੇ ਨੇ ਜੋ ਵੀ ਬਾਊ ਜੀ ਵਾਅਦਾ ਕਰਦੇ ਨੇ ਉਸ ਤੇ ਖਰਾ ਉਤਰਨ ਬਾਰੇ।
ਹਾਂਜੀ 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 ਹਾਂਜੀ। ਨਹੀਂ ਨਹੀਂ ਖਰਾ ਉਤਰਦਾ ਬਈ, ਵਾਕਈ ਉਤਰਿਆ ਖਰਾ ਸਾਡੇ ਨਾਲ।
ਤਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਤੁਸੀਂ ਸੇਵਾ ਦਾ ਮੌਕਾ ਦਿੱਤਾ ਸਾਨੂੰ।
ਕੋਈ ਗੱਲ ਨਹੀਂ ਬਈ, ਜ਼ਰੂਰ।
ਤਾਂ ਕਿਸਾਨ
ਬਾਕੀ ਜੇ ਕਿਸੇ ਨੇ ਦੇਖਣਾ ਹੋਵੇ ਆ ਕੇ ਆਪਣੇ ਖੇਤ ਦੇ ਵਿੱਚ ਚੱਲਦੀ ਮੋਟਰ, ਫੱਤੇ ਗੇਰੇ ਤੋਂ ਹਾਕੂ ਵਾਲੀ ਸੜਕ ਤੇ ਆਪਣਾ ਬਈ ਇਹ ਲੱਗਿਆ ਸੋਲਰ।
ਇੱਕ ਆਪਣਾ ਨੰਬਰ ਬੋਲ ਦੋਗੇ ਜੀ? ਠੀਕ ਹੈ ਜੀ।
ਤੇ ਮੇਰਾ ਨੰਬਰ ਹੈਗਾ ਤਿਰਾਨਵੇਂ ਨੌ ਸੌ ਤਿੰਨ ਪੰਜ ਹਜ਼ਾਰ ਅੱਠ, nine three nine zero three five triple zero eight, ਇਹ ਮੇਰਾ ਬਈ ਨੰਬਰ ਹੈ।
ਠੀਕ ਜੀ,
ਜੇ ਕਿਸੇ ਨੇ ਵੀ ਗੱਲਬਾਤ ਕਰਨੀ ਹੋਵੇ ਕੋਈ ਚੱਕਰ ਨਹੀਂ। ਬਾਕੀ ਜੇ ਕਿਸੇ ਨੇ ਖੇਤ ਦੇ ਵਿੱਚ ਆ ਕੇ ਵੇਖਣਾ ਤਾਂ ਆਪਣਾ ਕੰਟੈਕਟ ਕਰਕੇ ਖੇਤ ਦੇ ਵਿੱਚ ਆ ਕੇ ਦੇਖ ਸਕਦਾ ਬਈ। ਫੱਤੇ ਗੇਰੇ ਤੋਂ ਜਿਹੜੀ ਹੱਕ ਵੱਲ ਨੂੰ ਲਿੰਕ ਰੋਡ ਜਾਂਦੀ ਹੈ ਬਈ, ਉਹਦੇ ਉੱਤੇ ਆਪਣਾ ਮੰਨ ਕੇ ਚੱਲੋ ਖੇਤ ਹੈ ਜੀ ਇਹ।
ਠੀਕ ਹੈ। ਤੇ ਹੋਰ ਵੀ ਕਿਸਾਨ ਭਰਾ ਨੂੰ ਅਪੀਲ ਆਪਦੇ ਕੰਨੋਂ ਸਾਡੀ ਕੰਪਨੀ ਕਰਨ ਵਾਸਤੇ।
ਹਾਂਜੀ ਬਾਈ, ਜ਼ਰੂਰ ਵਿਜ਼ਿਟ ਕਰਨਾ, ਇੱਥੇ ਦੇਖ ਕੇ ਉਦੋਂ ਬਾਅਦ ਭਾਵੇਂ ਜਾ ਕੇ ਗੱਲਬਾਤ ਕਰ ਲੈਣ। ਜੇ ਦੁਕਾਨ ਤੇ ਨਹੀਂ ਜਾਣਾ, ਆਪਣੇ ਖੇਤ ਦੇ ਵਿੱਚ ਚੱਲਦੀ ਮੋਟਰ ਦੇਖ ਕੇ ਉਦੋਂ ਬਾਅਦ ਜ਼ਰੂਰ ਵਿਜ਼ਿਟ ਕਰਨ ਬਾਈ, ਗੱਲਬਾਤ ਕਰਨ।
ਠੀਕ ਹੈ ਜੀ। ਇੱਕ ਥੋੜਾ ਜਿਹਾ ਵੀਰ ਜੀ ਤੁਹਾਨੂੰ ਇਹ ਵੀ ਜਾਣਕਾਰੀ ਲਵਾਂਗੇ ਤੁਹਾਡੇ ਤੋਂ, ਤੁਹਾਨੂੰ ਹਲਕੇ ਤੇ ਇੱਕ ਆਪਣੇ ਹੈਵੀ ਸਟਰਕਚਰ ਬਾਰੇ ਬਾਊ ਜੀ ਨੇ ਦੱਸਿਆ ਹੋਣਾ ਗੱਲਾਂ ਬਾਤਾਂ ਜੀ, ਦਿਖਾਇਆ ਵੀ ਤੁਹਾਨੂੰ
ਹੂੰ ਹਾਂ ਬਈ, ਦਿਖਾਏ ਸਾਨੂੰ, ਅਸੀਂ ਦਿਖਾਏ ਤੇ ਵਾਕਈ ਉਸ ਚੀਜ਼ ਦਾ ਅੰਤਰ ਹੈਗਾ ਬਈ ਯਾਰ।
ਹੈਗਾ ਜੀ।
ਹਾਂ, ਹੈਵੀ ਹੈ ਪੂਰਾ ਸਟਰਕਚਰ ਯਾਰ।
ਹਾਂਜੀ, ਕਿਸਾਨ ਭਰਾਓ, ਇੱਕ ਹਲਕੇ ਮਗਰ ਜਾ ਕੇ ਇੱਕ ਧਾਰ ਵੱਜਦੀ ਦੇਖ ਕੇ ਵੀ ਆਪਣੀ ਵੇਖੋ ਚਾਰ ਇੰਚੀ ਪਾਣੀ ਫੁੱਲ ਪ੍ਰੈਸ਼ਰ ਦਾ ਬਣ ਗਿਆ।
ਹਾਂਜੀ
ਇਹ ਚੀਜ਼ ਕਦੇ ਨਾ ਇਸ ਮਗਰ ਜਾਓ ਜੀ, ਕਿਉਂਕਿ ਆਪਣਾ ਸਟਰਕਚਰ ਵੀ ਓਨਾ ਹੀ ਮਹੱਤਵ ਰੱਖਦਾਗਾ।
ਹਾਂਜੀ
ਜੇਕਰ ਆਪਣਾ ਸਟਰਕਚਰ ਹੈ ਵੀ ਚੰਗਾ ਸਮਾਨ ਹੋਊਗਾ ਤਾਂ ਆਪਣੀਆਂ ਪਲੇਟਾਂ ਖੜਨਗੀਆਂ ਜੀ। ਇੱਕ ਊਰਜਾ ਮੰਤਰਾਲਿਆ ਤੋਂ ਪਾਸਡ ਹੋਇਆ ਆਪਣਾ ਕਨੈਕਸ਼ਨ ਹੈਗਾ, ਆਪਣਾ ਸਟਰਕਚਰ ਹੈਗਾ, ਜੋ ਕਿ ਇੱਕ ਸੌ ਵੀਹ ਦੀ ਸਪੀਡ ਦੀ ਗਤੀ ਤੇ ਰੋਕਣ ਦੇ ਸਮਰੱਥ ਹੈ ਜੀ। ਤਾਂ ਤੁਸੀਂ ਵੇਖਦੇ ਰਹਿੰਦੇ ਹੋ ਜਿਸ ਤਰ੍ਹਾਂ ਇਸ ਦਿਨਾਂ ਦੇ ਵਿੱਚ ਮੌਸਮ ਹਨੇਰੀਆਂ ਆ ਜਾਂਦੀਆਂ, ਬੜੇ ਪਿਛਲੇ ਸਾਲ ਤੋਂ ਦੇਖੇ ਹੋਣੇ ਪੱਟੇ ਗਏ ਕਨੈਕਸ਼ਨ ਹੀ, ਆਪਣਾ ਬਹੁਤ ਵਧੀਆ ਰਿਜ਼ਲਟ ਰਿਹਾ।
ਹਾਂਜੀ, ਬਹੁਤ ਵੱਡੇ, ਸਹੀ ਗੱਲ ਹੈ ਜੀ। ਹਾਂਜੀ।
ਤਾਂ ਕਿਸਾਨ ਭਰਾ ਇੱਕ ਵਾਰ ਗਣੇਸ਼ ਟਿਊਬਵੈੱਲ ਸਟੋਰ ਤੇ ਮੰਡੀ ਡੱਬਵਾਲੀ ਕਾਕਾ ਜੀ ਸੋਲਰ ਤੇ ਆਓ, ਸੇਵਾ ਦਾ ਮੌਕਾ ਦਿਓ, ਤਾਂ ਜੋ ਤੁਹਾਨੂੰ ਵੀ ਆਪਣੇ ਕਿਸਾਨ ਭਰਾ ਧਰਮਿੰਦਰ ਜੀ ਦੀ ਹੋਰਾਂ ਤਰ੍ਹਾਂ ਜਿਹੜਾ ਇਹਨਾਂ ਨੂੰ ਖੁਸ਼ੀ ਪ੍ਰਾਪਤ ਹੋਈ ਹੈਗੀ। ਇੱਕ ਪਾਣੀ ਖੇਤ ਵਿੱਚ ਕਿਸਾਨ ਲਈ ਸਭ ਤੋਂ ਜ਼ਰੂਰੀ ਹੈ ਜੀ ਪਾਣੀ ਖੇਤ ਵਿੱਚ। ਤਾਂ ਆਓ ਸੇਵਾ ਦਾ ਮੌਕਾ ਦਿਓ ਜੀ। ਇੱਕ ਵਾਰ ਆਓ, ਤੁਹਾਨੂੰ ਫਿਰ ਪਾਣੀ ਦਿਖਾ ਗਏ ਜੀ। ਇਹ ਜੀ ਇੱਕ ਅਸਲ ਇਮਾਨਦਾਰ ਸੈੱਟ ਹੈ ਜੀ, ਜੋ ਕਿ ਇੱਕ ਸੋਚ ਸਮਝ ਕੇ ਤੇ ਤਿਆਰ ਕੀਤਾ ਹੋਇਆ ਪ੍ਰੋਜੈਕਟ ਹੈ ਜੀ। ਤੁਸੀਂ ਪਾਣੀ ਦੇਖ ਸਕਦੇ ਹੋ, ਜਿਸ ਤਰ੍ਹਾਂ ਬਾਈ ਧਰਮਿੰਦਰ ਜੀ ਹੋਰੀ ਦੱਸ ਰਹੇ ਹੈਗੇ, ਜਿੰਨਾ ਵਾਅਦਾ ਕੀਤਾ ਬਾਊ ਜੀ ਰਹਿਣੇ ਉਸ ਤੋਂ ਵੱਧ ਕੇ ਕਹਿੰਦੇ ਖੁਸ਼ ਆ ਗਏ। ਤਾਂ ਸੇਵਾ ਦਾ ਮੌਕਾ ਦਿਓ, ਗਣੇਸ਼ ਟਿਊਬਵੈੱਲ ਸਟੋਰ ਤੇ ਮੰਡੀ ਡੱਬਵਾਲੀ ਕਾਕਾ ਦੀ ਦੁਕਾਨ ਤੇ ਆਓ, ਤਾਂ ਜੋ ਤੁਹਾਨੂੰ ਵੀ ਇਸ ਤਰ੍ਹਾਂ ਅਸੀਂ ਕੋਸ਼ਿਸ਼ ਕਰਕੇ ਚੰਗਾ ਹੈਵੀ ਸਮਾਨ ਦੇਈਏ। ਤਾਂ ਸੇਵਾ ਦਾ ਮੌਕਾ ਦਿਓ ਜੀ, ਮੰਡੀ ਡੱਬਵਾਲੀ ਗਣੇਸ਼ ਟਿਊਬਵੈੱਲ ਸਟੋਰ ਪੁਲ ਦੇ ਥੱਲੇ ਜੀ। ਬਾਕੀ ਮਿਲਦੇ ਅਗਲੀਆਂ ਮੋਟਰਾਂ ਕਿਸਾਨ ਭਰਾਵੋ, ਧੰਨਵਾਦ ਜੀ।